ਰਾਹਿ ਗੁਰਜੀ ਦਾ ਖਾਲਸਾ ਰਾਹਿ ਗੁਰਜੀ ਦੀ ਫਤਈ ਬੋਦੀ ਮੜੀ ਘਟਣ ਵਾਪਰੀ ਸਾਚਿਕਾਂਸ਼ੀ ਜਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜੋਨਾਦਰਪਾਲ ਸਿੰਘ ਅਕਾਊਂਟ ਕਰਤਾ ਉਹਦੇ ਕਾਫੀ ਨਮੀ ਛੱਟ ਲੱਗੀ ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਰਨ ਤਹਿਤ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਦਿੱਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਨਾ ਹੈ ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਗੀ ਉਹ ਅਸੀਂ ਪੋਥਰ ਨੂੰ ਜਿਸ ਦਵਾਂਗੇ ਕਿ ਪੋਥ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ ਹਰ ਹਜੇ ਮੁਲਾਜ਼ਮ ਤੇ ਕੋਈ ਵਿਹਾਈ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਰਬੰਧ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮੁਲਾਜ਼ਮ ਹੋਵੇ ਕੋਈ ਤੇ ਇੱਕ ਮੁਲਾਜ਼ਮ ਇਨਵੋਲਵ ਹੋ ਜਾਵੇ 2013 ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂ ਮੈਂ ਤੁਹਾਨੂੰ ਦੋ ਵੇਕ ਨਾਮ ਆਪਰੇ ਇੱਕ ਘਟਨਾ ਅੱਜ ਲਗਭਗ ਸਵਾ ਕੇ 1 ਵਜੇ ਜਦੋਂ ਸਾਰੇ ਪ੍ਰਸ਼ਾਸਨ ਸ਼ਕ ਰਹੇ ਸੀਗੇ ਕਿ ਉਹ ਮੁਲਾਜ਼ਮ ਵੀ ਪ੍ਰਸ਼ਾਦਾ ਛਗ ਰਿਆ ਸੀ ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਕਰ ਜਾਂ ਦਿੱਤੀ। ਉਹ ਜਿਸੀ ਕਾਰਨ ਦੀ ਇਹ ਕਿਹਦੇ ਪਰਿਵਾਰਕ ਮਸਲੇ ਜਗਾ ਆਪੋ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਪਿੰਡ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਛੋ ਘਰੋਂ ਵੀ ਮੈਨੂੰ ਪਤਾ ਲੱਗਾ ਕਿ ਇਹ ਤਕਰਾਰਬਾਜ਼ੀ ਚੱਲਦੀ ਆਹੀ ਹੈ ਤੇ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਬਹੁਤ ਮਾਗਰਬ ਮਤਬਾਕੀ ਘਟਨਾ ਆ ਅਸੀਂ ਇਹ ਤੁਰੰਤ ਉਠਿਸ਼ ਕਰਕੇ ਕਾਰਵਾਈ ਕਰਨ ਕੋਈ ਕੰਮ ਕਰ ਦੇ ਦੋ ਵੀ ਇੱਕੋ ਜਗ੍ਹਾ ਕੰਮ ਕਰਨਾ ਨਹੀਂ ਇਹ ਦੋਵੇਂ ਹੀ ਦਫਤਰ ਦਰਬਾਰ ਸਾਹਿਬ ਹੈ ਇੱਕ ਕਾਨਫਰੰਸ ਚਾ ਦੂਜਾ ਲਾਗੇ ਨਾਲ ਹੀ ਬਰਾਂਝਾ ਬਰਾਂਝਾ ਉੱਚ ਕੰਮ ਕਰ ਰਿਹਾ ਤੇ ਇਹ ਇਹ ਕਿਉਂ ਕੇ ਡਿਊਟੀ ਡਾਨਣਾ ਵਾਲਿਆ ਇਸ ਕਰਕੇ ਇੱਕ ਬਿਜੋ ਨੂੰ ਮੁੜ ਜਾਣਾ ਮਿਲਦੇ ਵੀ ਆ ਤੇ ਪਰਿਵਾਰ ਕ੍ਰਸ਼ਤੇ ਹੋ ਗਿਆ ਹਜੇ ਤੱਕ ਤੇ ਹਾਲਤ ਤਾਂ ਸੀਰੀਅਸ ਆ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਉਹ ਦੱਸਾਂਗੇ परी कार्रवाई जाएगी आया <sociedad sim Rare Bref>